ਇੱਕ ਇੱਕ ਜਿਹੜਾ ਹੈਗੇ ਸਾਨੂੰ ਡੀਸੀ ਦਸ ਕੋਜੀ ਵੱਲੋਂ ਸਾਨੂੰ ਪੂਹ ਆਇਆ ਸੀਗਾ ਕਿ ਵਾਟਰ ਰਿਸੋਰਸਟੇਜ ਦੀ ਜਿਹੜੀ ਜਗ੍ਹਾ ਹੈਗੀ ਤੋਂ ਉਹਦਾ ਉੱਥੇ ਕਬਜ਼ਾ ਕੀਤਾ ਹੋਇਆ ਹੈ ਉਸ ਸੰਬੰਧ ਦੇ ਵਿੱਚ ਪੁਲਿਸ ਹੈਲਪ ਲੈਣ ਵਾਸਤੇ ਜਿਹੜਾ ਸਾਨੂੰ ਆਦੇਸ਼ ਆਇਆ ਸੀਗਾ ਉਸੇ ਲੜੀ ਦੇ ਵਿੱਚ ਅਸੀਂ ਜਿਹੜੇ ਚੈੱਕ ਕੀਤਾ ਉਸ ਸਾਨੂੰ ਪਾਇਆ ਗਿਆ ਸੀਗਾ ਕਿ ਜਿਹੜੇ ਇਹਦੇ 'ਚ ਇੱਕ ਬਲਜਿੰਦਰ ਲਾਲ ਅਲੀਅਸ ਮੰਗਾ ਐਂਡ ਇੱਕ ਹੈਗਾ ਲਖਵਿੰਦਰ ਅਲੀਅਸ ਲੁਚਾ ਤਾਂ ਆਦੋਂ ਜਿਹੜੇ ਬੰਦੇ ਹੈਗੇ ਇਹ ਡਰਗਸ ਸਮਗਲ ਬੰਦੇ ਇਹਨਾਂ ਦੇ ਖਿਲਾਫ ਇੱਕ ਦੇ ਖਿਲਾਫ 10 ਬੱਚੇ ਹੈਗੇ ਦੁੱਧ ਦੇ ਖਿਲਾਫ 12 ਬੱਚੇ ਹੈਗੇ ਤੋਂ ਦੇ ਆ ਰਿ ਨੋਟੋਰੀਅਸ ਮਗਲਮ ਤੋਂ ਅਸੀਂ ਉਸੇ ਲੜੀ ਦੇ ਵਿੱਚ ਜਿਹੜਾ ਪੁਲਿਸ ਹੈਲਪ ਅਸੀਂ ਦੇ ਰਹੇ ਹੈਗੇ ਇਹਦੇ ਚ ਲਾਅ ਐਂਡ ਆਰਡਰ ਦੀ ਅੜੀ ਸਥਿਤੀ ਹੈ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਪੁਲਿਸ ਦਾ ਡਿਪਲੋਇਮੈਂਟ ਕੀਤਾ ਹੈ ਇੱਥੇ ਡਿਊਟੀ ਮੈਜਿਸਟ੍ਰੇਟ ਵੀ ਅੱਲਾਹੁ ਅਕ ਡੀਐਸਪੀ ਸਾਹਿਬ ਐਸਪੀ ਸਾਹਿਬ ਸਾਰੇ ਇੱਥੇ ਮੌਜੂਦ ਨੇ ਸਰ ਜੇਲਾ ਚ ਬੰਦੇ ਸਾਰੇ ਹਾਂਜੀ ਹਾਂਜੀ ਜੇਲਾ ਚ ਬੰਦੇ ਨੇ ਕਿੰਨੇ ਬੰਦੇ ਦੇਖੋ ਜੀ ਇਹਨਾਂ ਦਾ ਇਹਨਾਂ ਦੇ ਖਿਲਾਫ ਅਭੀ ਐਕਸ਼ਨ ਹੋ ਚੁੱਕਿਆ ਹੈਗਾ ਇਹਨਾਂ ਦੇ ਖਿਲਾਫ ਜਿਹੜੀ ਹੈ ਜੀ ਲੇਟੈ ਜਿਹੜਾ ਕਿ 183 ਦੀ ਦਰਜ ਹੈਗੀ ਅੰਦਰ ਦੂਜੇ ਦੇ ਖਿਲਾਫ ਜਿਹੜੀ ਲੇਟੈਸਟ ਅਪੀਆ 13 ਦੀ ਲੱਗੇਗੀ ਹੁਣੇ ਹੀ ਮਾਰਚ ਦੇ ਮਹੀਨੇ ਚ ਇਹਨਾਂ ਦੇ ਖਿਲਾਫ ਪੱਚੇ ਹੋਏ ਕਿੰਨੇ ਕਿੰਨੇ ਮਕਾਨ ਤੋੜੇ ਜਾ ਰਹੇ ਨੇ ਅੱਜ ਕਿੰਨੇ ਮਕਾਨ ਕਿੰਨੇ ਮਕ ਕਿੰਨੇ ਲੋਕ ਕਿੰਨੇ ਮਕਾਨ ਤੋੜੇ ਜਾ ਰਹੇ ਨੇ ਸਰ ਅੱਜ ਦੇਖੋ ਜੀ ਜਿੱਦਾਂ ਜਿੱਦਾਂ ਸਾਨੂੰ ਮਾਨਯੋਗ ਡੀਸੀ ਸਾਹਿਬ ਵੱਲੋਂ ਬਾਕੀ ਜਿਹੜੇ ਸਿਵਲ ਮੈਹਕਮੇ ਵੱਲੋਂ ਜੋ ਜੋ ਆਦੇਸ਼ ਆਏਗਾ ਅਸੀਂ ਸਾਰਿਆਂ ਨਾਲ ਕਾਰਵਾਈ ਕਰਾਂਗੇ ਇਹਦੇ ਲਈ ਡਿਸਟ੍ਰਿਕਟ ਹੈਗੇ ਜਿੱਥੇ ਕਿਤੇ ਵੀ ਅਸੀਂ ਇਹੋ ਜਿਹੇ ਐਲੀਮੈਂਟ ਮਿਲਣਗੇ ਅਸੀਂ ਉਹਦੇ ਤੇ ਵੀ ਬੜੀ ਸਖਤ ਕੰਮ ਕਰਾਂਗੇ ਦੇਖੋ ਜੀ ਦੇ ਜੀ ਜਿਹੜਾ ਹੈਗਾ ਕਾਰਵਾਈ ਕੀਤੀ ਹੈ ਤਾਂ ਮੈਂ ਤੁਹਾਨੂੰ ਜਿੱਦਾਂ ਦੱਸਿਆ ਹੈ ਕਿ ਜਿਹੜਾ ਕਿ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜਾ ਪੁਲਿਸ ਹੈਲਪਸ ਤੇ ਆਇਆ ਸੀਗਾ ਤਾਂ ਉਹਦੀ ਲੜੀ ਦੇ ਵਿੱਚ ਅਸੀਂ ਚੈੱਕ ਕੀਤਾ ਤਾਂ ਇਹਨਾਂ ਦੇ ਵਿੱਚ ਜਿਹੜੇ ਹੈਗੇ ਕ੍ਰਿਮੀਨਲ ਬੈਕਗ੍ਰਾਉਂਡ ਅਲੋਂਗ ਵਿਦ ਦਾ ਐਨਡੀਪੀਆ ਸੈਕਟਰ ਅਲੋਂਗ ਵਿਦ ਦਾ ਹੇਨियस ਕ੍ਰਾਈਮ ਜਿਹੜੇ ਐਫਆਰ ਦੇ ਜਿਹੜੇ ਹੈਗੇ ਐਕਸਾਈਜ਼ ਐਕਟ ਦੇ ਵੀ ਇਹਦੇ ਵਿੱਚ ਬੰਦੇ ਹੈਗੇ ਇਹਦੇ ਵਿੱਚ ਬੰਦੇ ਦਾ ਐਕਸਾਈਜ਼ ਐਕਟ ਦਾ ਵੀ ਮੁਕਦਮਾ ਹੈ ਜਿਹੜਾ ਇਲੀਗਲੀ ਕਰਦਾ ਮੁਕਦਮਾ ਅਸੀਂ ਦੀ ਇਹਦੇ ਤਾਂ ਤੁਸੀਂ ਕਹ ਰਹੇ ਹੋ ਡਿਪਾਰਟਮੈਂਟ ਆਫ ਵਾਟਰ ਸਟੋਰੀਂਗ ਕਰਦੇ ਇਟ ਮੀਨਸ ਕਿ ਜ ਜਿਸ ਜਿਹੜੀ ਜਾਣਕਾਰੀ ਹੈ ਉਹ ਡਿਪਾਰਟਮੈਂਟ ਆਫ ਪਾਰਟਿਸ ਸੋਸਾਇਟੀ थैंक यू थैंक यू